ਹਾਂਜੀ ਬਾਈ ਜੀ, ਤੁਹਾਡੇ ਵਾਸਤੇ ਅੱਜ ਆਪਾਂ ਇੱਕ ਕਲਾਸੀਕਲ ਲੁੱਕ ਦੀ ਬਿਲਕੁਲ ਨਵੇਂ ਡਿਜ਼ਾਈਨ ਦੀ ਕੋਠੀ ਲੈ ਕੇ ਆਏ ਹਾਂ। ਬਹੁਤ ਹੀ ਸੋਹਣੀ ਕੋਠੀ ਹੈਗੀ, ਬਹੁਤ ਸੋਹਣਾ ਡਿਜ਼ਾਈਨ ਹੈ ਕੋਠੀ ਦਾ। ਤੁਹਾਨੂੰ ਚੰਗੀ ਤਰ੍ਹਾਂ ਸਮਝਾਵਾਂਗੇ ਆਪਾਂ ਅੰਦਰੋਂ, ਪੂਰਾ ਪਤਾ ਲੱਗ ਜੂ ਤੁਹਾਨੂੰ ਨਕਸ਼ੇ ਬਾਰੇ, ਕੋਠੀ ਦੇ ਬਾਰੇ। ਤੁਸੀਂ ਵੀ ਜੇਕਰ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਘਰ ਬਣਾਉਣਾ ਤਾਂ ਇਦਾਂ ਦਾ ਵੀ ਬਣਾ ਸਕਦੇ ਹੋ। ਕਾਫੀ ਵੱਡੀ ਲੁੱਕ ਦਿੰਦੀ ਹੈ ਕੋਠੀ। ਇਹ ਲੱਗਦਾ ਕਿ ਤਿੰਨ ਹਜ਼ਾਰ ਪੈਂਤੀ ਸੌ ਸਕੁਅਰ ਫੁੱਟ ਹੈ ਇਹ ਘੱਟੋ ਘੱਟ ਕੋਠੀ, ਪਰ ਇਹ ਸਾਰਾ ਦੋ ਹਜ਼ਾਰ ਸਕੁਅਰ ਫੁੱਟ ਏਰੀਆ ਦੋਸਤੋ। ਪੰਦਰਾਂ ਸੌ ਨੀਚੇ ਬਣਿਆ ਹੋਇਆ ਹੈ ਤੇ ਪੰਜ ਸੌ ਸਕੁਅਰ ਫੁੱਟ ਉੱਪਰ ਬਣਿਆ ਹੋਇਆ ਇਸ ਕੋਠੀ ਦਾ। ਇੱਕ ਖਾਸ ਵੱਡੀ ਗੱਲ ਕੀ ਹੈ, ਇਸ ਕੋਠੀ ਦੇ ਚਾਰੇ ਪਾਸਿਆਂ ਤੋਂ ਐਲੀਵੇਸ਼ਨ ਹੈ ਇਸ ਕੋਠੀ ਨੂੰ ਬਣਾਇਆ ਹੋਇਆ ਇਸ ਦਾ। ਬਹੁਤ ਸੋਹਣੀ ਲੁੱਕ ਹੈ ਕੋਠੀ ਦੀ। ਆ ਦੇਖੋ, ਕੋਰਾਂ ਵਗੈਰਾ ਬਿਲਕੁਲ ਐ ਖੜਾਈਆਂ ਪਈਆਂ, ਪਲਸਤਰ ਵਗੈਰਾ। ਬਾਈ ਠੇਕੇਦਾਰ ਦਾ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰਾਂਗੇ। ਜੇਕਰ ਤੁਸੀਂ ਵੀ ਕੋਠੀ ਜਾਂ ਘਰ ਬਣਾਉਣਾ ਚਾਹੁੰਦੇ ਹੋ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਸੋਹਣੀਆਂ ਕੋਠੀਆਂ ਬਣਾਉਂਦੇ ਨੇ ਬਾਈ। ਤੇ ਆਹ ਦੇਖੋ ਤੁਸੀਂ, ਬੈਕ ਸਾਈਡ ਹੈਗੀ ਇਹ ਕੋਠੀ ਦੀ, ਕਿੰਨੀ ਵਧੀਆ ਲੁੱਕ ਦਿੱਤੀ ਹੋਈ ਹੈ ਕੋਠੀ ਨੂੰ। ਬੈਕ ਸਾਈਡ ਤੋਂ ਵੀ ਫਰੰਟ ਲੱਗਦਾ। ਆ ਵੇਖੋ ਦੋਸਤੋ, ਤੇ ਪੂਰੀ ਕੋਠੀ ਦੀ ਵੀਡੀਓ ਦਿਖਾ ਦਿੰਨੇ ਆ ਤੁਹਾਨੂੰ ਆਪਾਂ, ਤੁਹਾਨੂੰ ਪਤਾ ਲੱਗ ਜੂਗਾ ਕਾਫੀ ਕੁਝ ਇਸ ਬਾਰੇ। ਕਿਸੇ ਭਰਾ ਨੇ ਕੋਈ ਕੋਠੀ ਬਣਾਉਣੀ ਹੁੰਦੀ ਹੈ ਜਾਂ ਬਣਾ ਰੱਖੀ ਹੁੰਦੀ, ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ। ਖਾਸ ਕਰ ਕੋਈ ਫਰੰਟ ਹੀ ਆਪਾਂ ਵੀ ਇਦਾਂ ਦਾ ਬਣਾ ਲਈਏ ਤਾਂ ਆਹ ਚੀਜ਼ ਬਣ ਜਾਣੀ ਹੈ। ਜੇਕਰ ਕੋਈ ਮਤਲਬ ਰੂਮ ਵਗੈਰਾ ਐਡਜਸਟ ਕਰਨਾ ਹੁੰਦਾ ਕਿ ਆਹ ਰੂਮ ਆਪਾਂ ਇੱਧਰ ਨਹੀਂ ਸੈਟਿੰਗ ਆਉਣੀ, ਇੱਧਰ ਬਣੂਗਾ, ਤਾਂ ਇਦਾਂ ਦਾ ਕੁਛ ਨਾ ਕੁਛ ਆਈਡੀਆ ਜ਼ਰੂਰ ਆਉਂਦਾ ਦੋਸਤੋ ਦੇਖ ਕੇ। ਤੁਹਾਨੂੰ ਆਪਣਾ ਇਹੀ ਮਕਸਦ ਹੁੰਦਾ ਕਿ ਕਿਸੇ ਭਰਾ ਨੂੰ ਕੋਈ ਫਾਇਦਾ ਹੋ ਜੇ ਕਿਸੇ ਦਾ, ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ। ਤੋ ਆਜੋ ਅੰਦਰ ਚੱਲਦੇ ਹਾਂ ਆਪਾਂ, ਅੰਦਰੋਂ ਦਿਖਾ ਦਿੰਦੇ ਹਾਂ ਤੁਹਾਨੂੰ। ਐਂਟਰ ਹੋ ਕੇ ਪੋਰਚ ਦੇ ਵਿੱਚ ਦੀ ਦੋਸਤੋ, ਇਹ ਲੈਫਟ ਸਾਈਡ ਤੇ ਪਹਿਲਾਂ ਇੱਧਰ ਡਰਾਇੰਗ ਰੂਮ ਬਣਿਆ ਹੋਇਆ ਹੈਗਾ ਇੱਧਰਲੇ ਪਾਸੇ ਲੈਫਟ ਸਾਈਡ ਤੇ, ਆ ਵੇਖ ਸਕਦੇ ਹੋ ਤੁਸੀਂ। ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦਾ ਇਹ ਡਰਾਇੰਗ ਰੂਮ ਬਣਿਆ ਹੋਇਆ ਹੈਗਾ। ਤੇ ਜਦੋਂ ਮੇਨ ਗੇਟ ਦੇ ਰਾਈਟ ਸਾਈਡ ਤੇ ਬੈੱਡਰੂਮ ਹੈ ਇੱਕ, ਆ ਵੇਖੋ, ਜਿਸ ਦੇ ਵਿੱਚ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ ਨਾਲ ਇਸ ਇਸ ਬੈੱਡਰੂਮ ਦੇ। ਆ ਵੇਖੋ, ਤੇ ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦਾ ਹੀ ਇਹ ਬੈੱਡਰੂਮ ਬਣਿਆ ਹੋਇਆ ਦੋਸਤੋ। ਤੇ ਉਸ ਦਾ ਇੱਕ ਵਾਸ਼ਰੂਮ ਦਾ ਗੇਟ ਜੋ ਰੱਖਿਆ ਹੋਇਆ ਡੋਰ ਲੋਬੀ ਦੇ ਵਿੱਚ ਵੀ ਰੱਖਿਆ ਹੋਇਆ, ਜੋ ਕਿ ਕਾਮਨ ਤੌਰ ਤੇ ਆਪਾਂ ਵਰਤ ਸਕਦੇ ਹਾਂਗੇ। ਤੇ ਇੱਕ ਦੂਸਰਾ ਬੈੱਡਰੂਮ ਇੱਧਰ ਆ ਗਿਆ ਬੈਕ ਸਾਈਡ ਤੇ ਕੋਠੀ ਦੇ, ਜਿਸ ਦੇ ਵਿੱਚ ਇੱਕ ਸਟੋਰ ਬਣਾਇਆ ਹੋਇਆ ਹੈਗਾ, ਅਟੈਚ ਕੀਤਾ ਹੋਇਆ। ਆ ਦੇਖੋ ਸੈਲਫ ਵਗੈਰਾ ਪਾ ਕੇ। ਤੇ ਲੋਬੀ ਕਾਫੀ ਖੁੱਲੀ ਹੈਗੀ, ਵਧੀਆ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ, ਕਾਫੀ ਵਧੀਆ ਪਲਾਨ ਹੈ ਕੋਠੀ ਦਾ। ਤੇ ਇੱਧਰ ਲੈਫਟ ਸਾਈਡ ਤੇ ਦੂਸਰੀ ਸਾਈਡ ਰਸੋਈ ਬਣੀ ਹੋਈ ਹੈ ਦੋਸਤੋ, ਕਿਚਨ, ਜਿਸ ਦਾ ਕਿ ਇੱਧਰ ਇੱਕ ਗੇਟ ਬਾਹਰ ਰੱਖਿਆ ਹੋਇਆ ਜਿੱਥੇ ਕਿ ਇੱਕ ਚੁੱਲ੍ਹਾ ਚੌਂਕਾ ਬਣਨਾ। ਨੀਚੇ ਦੋ ਬੈੱਡਰੂਮ, ਇੱਕ ਡਰਾਇੰਗ ਰੂਮ ਤੇ ਇੱਕ ਕਿਚਨ।
ਚਾਰ ਰੂਮ ਨੇ ਨੀਚੇ ਤੇ ਉੱਪਰੋਂ ਵਿਖਾ ਦਿੰਨੇ ਆ ਤੁਹਾਨੂੰ। ਉੱਪਰ ਇੱਥੇ ਗ੍ਰਿਲ ਲੱਗ ਜਾਣੇ ਆ। ਡਿਊਪਲੈਕਸ ਕੋਠੀ ਹੈਗੀ ਇਹ, ਕਾਫੀ ਵਧੀਆ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ, ਤਾਂ ਕਰਕੇ ਫਰਕ ਪੈ ਜਾਂਦਾ ਇਸ ਕੋਠੀ ਦਾ। ਜੇਕਰ ਬੰਦ ਜੀ ਬਣਾਈਏ, ਇਕੱਲੀ ਪੌੜੀ ਦੀ ਜਗ੍ਹਾ ਹੀ ਓਪਨ ਹੋਵੇ, ਤਾਂ ਉਸ ਵਿੱਚ ਹਨੇਰਾ ਹੁੰਦਾ ਦੋਸਤੋ, ਬਿਲਕੁਲ ਲਾਈਟ ਨਹੀਂ ਪੈਂਦੀ। ਇਹ ਡਿਊਪਲੈਕਸ ਕੋਠੀਆਂ ਜ਼ਿਆਦਾ ਬਣ ਰਹੀਆਂ ਹੁਣ। ਤੇ ਉੱਪਰ ਲੋਬੀ ਛੱਤੀ ਹੋਈ ਆ ਸਾਰੀ, ਆ ਵੇਖੋ, ਨੀਚੇ ਵਾਲੀ ਲੋਬੀ ਸਾਰੀ ਛੱਤੀ ਹੋਈ ਆ ਉੱਪਰੋਂ, ਤੇ ਇਸ ਦੇ ਵਿੱਚ ਇੱਕ ਇਕੱਲਾ ਵਾਸ਼ਰੂਮ ਅਟੈਚ ਕੀਤਾ ਹੋਇਆ ਹੈਗਾ ਉੱਪਰ। ਤੇ ਇਧਰ ਬਾਲਕੋਨੀ ਦਿਖਾ ਦਿੰਨੇ ਆ ਤੁਹਾਨੂੰ ਬਾਹਰੋਂ। ਉੱਪਰ ਕੋਈ ਰੂਮ ਨਹੀਂ ਬਣਾਇਆ ਹੋਇਆ ਦੋਸਤੋ, ਸਿਰਫ ਲੋਬੀ ਛੱਤੀ ਹੋਈ ਆ। ਖੁੱਲੇ ਮੰਜੇ ਡਾਉਣ ਵਾਸਤੇ ਬਾਈ ਕਹਿੰਦਾ ਸਾਰੇ ਓਪਨ ਹੀ ਰੱਖਣੀ ਹੈਗੀ। ਤੇ ਇਹ ਬੈਕ ਸਾਈਡ ਆ ਗਈ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕੋਠੀ ਦਾ ਡਿਜ਼ਾਈਨ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਆਪਣਾ ਮਕਸਦ ਇਹੀ ਹੁੰਦਾ ਹੈ ਕਿ ਤੁਹਾਨੂੰ ਐਲੀਵੇਸ਼ਨ ਵਗੈਰਾ ਜਾਂ ਡਿਜ਼ਾਈਨ ਵਗੈਰਾ ਕੋਈ ਸਮਝ ਆ ਜੇ। ਆਪਾਂ ਜ਼ਿਆਦਾਤਰ ਬਣਦੀਆਂ ਕੋਠੀਆਂ ਹੀ ਵਿਖਾਉਣੇ ਹੁੰਦੇ ਆ ਦੋਸਤੋ, ਤਾਂ ਕਿ ਕੁਝ ਨਾ ਕੁਝ ਪਤਾ ਲੱਗ ਜਾਂਦਾ ਹੁੰਦਾ ਕਿਸੇ ਭਰਾ ਨੂੰ। ਇਹ ਫਰੰਟ ਆ ਗਿਆ ਸੈਕੰਡ ਪੋਰਸ਼ਨ ਤੇ, ਆ ਵੇਖੋ, ਵਧੀਆ ਕੋਰਾਂ ਕੂਰਾਂ ਬਣਾ ਕੇ ਬਿਲਕੁਲ ਐ ਘੈਂਟ ਬਣਾਈ ਹੋਈ ਕੋਠੀ ਹੈਗੀ। ਬਹੁਤ ਸੋਹਣੀ ਲੁੱਕ ਹੈਗੀ ਇਸ ਕੋਠੀ ਦੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਹਰ ਰੋਜ਼ ਆਪਾਂ ਇੱਕ ਨਵੀਂ ਕੋਠੀ ਦੀ ਵੀਡੀਓ ਪਾਉਣੇ ਆ। ਧੰਨਵਾਦ ਜੀ।